ਜਿਹੜੇ ਬਾਈ ਤੁਹਾਡੇ ਦੋਸਤ ਆਪਣੇ ਘਰ ਵਾਲਿਆਂ ਨਾਲ ਲੜ ਕੇ ਫੋਨ ਭੰਨ ਲੈਂਦੇ, ਆਹ ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ। ਆਹ ਕੁੜੀ ਕਹਿੰਦੀ ਹੁਣ ਜਿੰਨਾ ਮਰਜ਼ੀ ਲੜੀ ਜਾਓ, ਫੋਨ ਨਹੀਂ ਫੁੱਟਣਾ, ਚਾਹੇ ਤਾਂ ਇਹਨੂੰ ਕੰਧਾਂ 'ਚ ਮਾਰ ਲਿਓ, ਚਾਹੇ ਇਹਨਾਂ ਨੂੰ ਪਾਣੀ 'ਚ ਸੁੱਟ ਦਿਓ। ਗਾਰੰਟੀ ਹੈਗੀ?
ਸਿੱਟ ਦੋ।
ਪੱਕੀ ਗੱਲ ਹੈਗੀ?
ਜਮਾਂ।
ਫੋਨ ਕਿਹੜੇ ਆ ਇਹ?
ਇਹ F31 series ਹੈ।
ਓਪੋ ਦੇ। ਆਹ ਵੇਖੋ ਜੀ, ਆਹ ਲੈ ਸੁੱਟਤਾ ਪਾਣੀ 'ਚ, ਆਹ ਵੀ ਚੱਲਦਾ, ਚੈੱਕ ਕਰ ਲਿਆ, ਇਹ ਵੀ ਸੁੱਟਤਾ।
ਇਹਨੂੰ ਵੀ ਸਿੱਟ ਦੋ।
ਆਹ ਵੀ ਸੁੱਟਦਾ?
ਸਿੱਟ ਦੋ।
ਆਹ ਚੱਕੋ ਜੀ, ਆਹ ਦੇਖੋ ਹੁਣ ਚੱਲਦੇ। ਫੋਨ ਮਿਲਣਗੇ ਕਿੱਥੋਂ ਇਹ ਤੁਹਾਨੂੰ? ਨਿਊ ਅਸ਼ੋਕਾ ਵਾਲਿਆਂ ਦੇ ਬਰਨਾਲਿਓਂ। ਆਹ ਹੁਣ ਧਰਤੀ ਤੇ ਸੁੱਟ ਕੇ ਦਿਖਾ ਦਈਏ।
ਸਿੱਟ ਕੇ ਦਿਖਾ ਦਿਓ ਜਮਾ ਵੀ।
ਆਹ ਵੀ ਸੁੱਟ ਦਈਏ? ਸੁੱਟਦਾ ਬਾਈ?
ਸੁੱਟ ਦੋ, ਸੁੱਟ ਦੋ, ਸੁੱਟ ਦੋ।
ਦਿਖਾਓ, ਚੈੱਕ ਕਰਾਓ ਚੱਕ ਕੇ।
ਆਹ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ ਨਾ, ਤੇ ਸਕਰੀਨ ਨੂੰ ਕੁਝ ਵੀ ਨਹੀਂ ਹੋਇਆ।
ਬਾਈ, ਜੇ ਕਿਸੇ ਨੇ ਘਰ ਵਾਲੀ ਨਾਲ ਲੜ ਕੇ ਫੋਨ ਭੰਨਤਾ ਫੇਰ?
ਫੇਰ ਆਪਾਂ 6 ਮਹੀਨੇ ਦੀ ਗਾਰੰਟੀ ਦੇਵਾਂਗੇ, ਸਕਰੀਨ ਫ੍ਰੀ ਚ ਪਵਾ ਕੇ ਦੇਵਾਂਗੇ।
ਭੰਨੇ ਦੀ ਵੀ ਗਾਰੰਟੀ?
ਭੰਨੇ ਦੀ ਵੀ ਦੇਵਾਂਗੇ।
ਹੁਣ ਕੰਪਨੀ ਵਾਲੇ ਦੇਈ ਜਾਂਦੇ ਆ, ਉਹਨਾਂ ਦਾ ਰੇਟ ਹੈਗਾ। ਨਿਊ ਅਸ਼ੋਕਾ ਵਾਲੇ ਕੀ ਦੇਣਗੇ ਨਾਲ?
ਨਿਊ ਅਸ਼ੋਕਾ ਵਾਲੇ ਦੇਣਗੇ ਤੁਹਾਨੂੰ 5000 ਵਾਲੀ ਸਾਊਂਡ ਬਾਰ ਫ੍ਰੀ।
ਹਰੇਕ ਨੂੰ?
ਹਰੇਕ ਨੂੰ। ਜਿਹੜਾ ਬੰਦਾ ਵੀਡੀਓ ਨੂੰ ਫੋਲੋ ਕਰਕੇ, ਸ਼ੇਅਰ ਕਰਕੇ ਆਊਗਾ, ਉਹਨੂੰ ਆਪਾਂ ਸਾਊਂਡ ਬਾਰ ਦੇ ਦੇਣੀ।
ਜੇ ਕਿਸੇ ਕੋਲੇ ਪੈਸੇ ਨਾ ਹੋਣ ਫੇਰ?
ਕੋਈ ਗੱਲ ਨਹੀਂ, ਕਿਸ਼ਤਾਂ ਕਰ ਦਾਂਗੇ।
ਕਿਸ਼ਤਾਂ ਵੀ ਕਰ ਦੋਗੇ?
ਕੋਈ ਖਰਚਾ ਨਹੀਂ ਲੈਣਾ, ਬਿਨਾਂ ਵਿਆਜ ਤੋਂ ਕਿਸ਼ਤਾਂ ਕਰਕੇ ਦੇਵਾਂਗੇ।
ਆਹ ਚੱਕੋ ਜੀ, ਜਿਹਨੂੰ ਵੀ ਫੋਨ ਚਾਹੀਦਾ ਗਾ ਓਪੋ ਦਾ, ਜਰੂਰ ਬਾਈ ਉਹਨਾਂ ਕੋਲੇ ਹੰਡਿਆਇਆ ਬਾਜ਼ਾਰ 'ਚ ਨਿਊ ਅਸ਼ੋਕਾ ਤੇ ਆ ਜਾਓ, ਤੁਹਾਨੂੰ ਫੋਨ ਵਾਲਾ ਕਰ ਦੇਣਗੇ ਵਿਦ ਗਾਰੰਟੀ। ਫੁੱਟਣ ਟੁੱਟਣ ਦੀ, ਪਾਣੀ 'ਚ ਧੋ ਲਓ, ਉਹ ਵੀ ਗਾਰੰਟੀ ਹੈਗੀ। ਧੰਨਵਾਦ ਜੀ।